ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਵਾਹਿਗੁਰੂ ਦੀ ਕਿਰਪਾ ਨਾਲ ਆਪ ਸਭ ਠੀਕ ਠਾਕ ਹੋਵੋਗੇ। ਤੇ ਅੱਜ ਤੁਹਾਨੂੰ ਇਹ ਸੂਟ ਤੇ ਵਰਕ ਦਿਖਾਉਣੇ ਆ ਅਸੀਂ। ਵਿੱਚ ਹੈਂਡ ਵਰਕ ਹੈ ਤੇ ਵਿੱਚ ਮਸ਼ੀਨ ਵਰਕ, ਦੋਨੋਂ ਹੀ ਵਰਕ ਹੈ। ਤੇ ਇਹ ਜਿਹੜਾ ਵਰਕ ਆਪਾਂ ਕਰਿਆ, ਇਹ ਕੰਪਿਊਟਰ ਵਾਲੀ ਮਸ਼ੀਨ ਦਾ ਵਰਕ ਹੈ, ਜਿਹੜੀ ਬਿਨਾਂ ਟਰੇਸ ਤੋਂ ਵਰਕ ਕਰਦੀ ਹੈ। ਤੇ ਇਹ ਆਪਾਂ ਇਸ ਮਸ਼ੀਨ ਦੇ ਉੱਤੇ ਕੀਤਾ, ਦੇਖੋ। ਤੇ ਛਿੰਦੀ ਬੂਟੀ ਆਪਾਂ ਹੈਂਡ ਵਰਕ ਹੈ ਛਿੰਦੀ ਬੂਟੀ ਦਾ, ਤੇ ਇਹ ਆਪਣਾ ਮਸ਼ੀਨ ਵਰਕ ਹੈ। ਦੇਖੋ ਤੁਸੀਂ, ਜਮਾਂ ਆਪਾਂ ਜਿਵੇਂ ਉਸ ਦਾ ਵਰਕ ਸੀ ਉਸੇ ਤਰ੍ਹਾਂ ਜਮਾਂ ਬਣਾਇਆ ਆਪਾਂ ਸੂਟ ਤੇ। ਤੇ ਇਹ ਬਾਂਹ ਤੇ ਪਾਇਆ ਹੋਇਆ ਹੈ ਇੱਕ ਬੂਟਾ, ਇੱਕ ਬਾਂਹ ਤੇ ਪਾਇਆ। ਇਹਦੇ ਆਪਾਂ ਪਹਿਲਾਂ ਛਿੰਦੀ ਬੂਟੀ ਪਾਈ, ਫਿਰ ਆਪਾਂ ਇਹ ਵਰਕ ਕੀਤਾ। ਹੁਣ ਅੱਜ ਆਪਾਂ ਇਹ ਵਰਕ ਕੀਤਾ ਸੀ ਤੇ ਨਾਲ ਹੀ ਹੁਣ ਆਪਾਂ ਇੱਥੇ ਵੀ ਵਰਕ ਕਰ ਲਾਂਗੇ। ਦੇਖੋ, ਦੂਜੀ ਬਾਂਹ ਇਹ ਇੱਧਰ ਵਰਕ ਕਰ ਲਿਆ ਤੇ ਇੱਧਰ ਹੋਈ ਜਾਂਦਾ ਵਰਕ। ਦੇਖੋ, ਇੱਧਰ ਵਰਕ ਹੋਈ ਜਾਂਦਾ। ਤੇ ਇਹ ਬਾਹਾਂ ਦਾ ਡਿਜ਼ਾਈਨ। ਤੁਸੀਂ ਸਾਥੋਂ ਕੋਈ ਵੀ ਵਰਕ ਕਹੇ ਜਾਂ ਵੀ ਡਿਜ਼ਾਈਨ ਕਰਵਾਉਣਾ ਹੋਵੇ ਕਿਸੇ ਵੀ ਕੱਪੜੇ ਤੇ, ਅਸੀਂ ਉਸੇ ਤੇ ਕਰਕੇ ਦੇਵਾਂਗੇ, ਕੋਟਨ ਤੇ ਜਾਂ ਹੋਰ ਕੱਪੜੇ ਤੇ। ਕੋਈ ਵੀ ਵਰਕ ਕਰਵਾਉਣਾ ਹੋਵੇ ਤਾਂ ਸਾਨੂੰ ਤੁਸੀਂ ਆਰਡਰ ਕਰ ਸਕਦੇ ਹੋ। ਤੇ ਸਾਨੂੰ ਸੂਟਾਂ ਦੇ ਆਰਡਰ, ਕਢਾਈ ਵਾਲੇ, ਪੇਂਟ ਵਾਲੇ ਸੂਟ ਤੇ ਪੇਂਟ ਵਾਲੇ ਸੂਟ, ਕਢਾਈ ਵਾਲੇ ਸੂਟ, ਦੁਪੱਟੇ, ਬਲਾਊਜ਼, ਸਕੀਵੀਆਂ, ਜੈਕਟਾਂ, ਕੋਟੀਆਂ ਤੇ ਟੋਪੀਆਂ ਤੇ ਬੂਟ ਤੁਸੀਂ ਆਰਡਰ ਕਰ ਸਕਦੇ ਹੋ। ਤੇ ਅਸੀਂ ਵਧੀਆ ਕੰਮ ਕਰਕੇ ਦੇਖਾਂ ਦੇਵਾਂਗੇ। ਦੇਖੋ, ਆਹ ਕੰਮ ਪੂਰਾ ਸਫਾਈ ਵਾਲਾ ਕੰਮ ਕੀਤਾ ਹੋਇਆ ਦੇਖੋ, ਤੇ ਇੱਧਰ ਵੀ ਪੂਰਾ ਸਫਾਈ ਵਾਲਾ ਹੀ ਕੰਮ ਹੋ ਰਿਹਾ ਦੇਖੋ। ਤੇ ਇੱਧਰ ਅਸੀਂ ਪਹਿਲਾਂ ਪਾਈ ਸੀ ਛਿੰਦੀ ਬੂਟੀ, ਹੁਣ ਇਹ 'ਚ ਆਪਾਂ ਸਾਰਾ ਵਰਕ ਕਰਕੇ ਫਿਰ ਪਾਵਾਂਗੇ। ਹੁਣ ਤੁਹਾਨੂੰ ਘੇਰੇ ਦਾ ਡਿਜ਼ਾਈਨ ਦਿਖਾਉਣੇ ਆ। ਇਹ ਅਸੀਂ ਘੇਰੇ ਤੇ ਡਿਜ਼ਾਈਨ ਟਰੇਸ ਕੀਤਾ ਦੇਖੋ। ਇਹ ਦੋ ਇੰਚ ਛੱਡਿਆ ਇੱਧਰ, ਤਿੰਨ ਇੰਚ ਅਸੀਂ ਥੱਲੇ ਛੱਡਿਆ ਤੇ ਤੇਈ ਇੰਚ ਦਾ ਘੇਰਾ ਇਹ ਇੱਥੋਂ ਤੱਕ ਦੇਖੋ। ਤੇਈ ਇੰਚ ਦੇ ਘੇਰੇ ਤੇ ਅਸੀਂ ਡਿਜ਼ਾਈਨ ਬਣਾਇਆ ਦੇਖੋ। ਤੇ ਅਸੀਂ ਇੱਕ ਦੱਸਦੇ ਹਾਂ, ਇਹ ਵਿਚਾਲਾ ਸੈਂਟਰ ਹੈ ਤੇ ਸੈਂਟਰ ਤੇ ਅਸੀਂ ਪੂਰਾ ਬੂਟਾ, ਇਹ ਵਾਲਾ ਬੂਟਾ ਪਾਇਆ ਦੇਖੋ। ਤੇ ਇੱਧਰ ਅਸੀਂ ਅੱਧੇ ਅੱਧੇ ਬੂਟੇ ਪਾਏ ਦੇਖੋ, ਇੱਧਰ ਵੀ ਤੇ ਇੱਧਰ ਵੀ ਅੱਧੇ ਬੂਟਾ ਪਾਇਆ, ਕਿਉਂਕਿ ਅਸੀਂ ਇੱਕੋ ਜਿਹਾ ਡਿਜ਼ਾਈਨ ਲਿਆਂਦਾ ਦੋਨਾਂ ਪਾਸੇ ਦੇਖੋ, ਇੱਧਰ ਵੀ ਤੇ ਇੱਧਰ ਵੀ। ਜੇ ਅਸੀਂ ਦੋ ਬੂਟੇ ਪਾਉਂਦੇ ਸੀਗੇ, ਇਹ ਆਹ ਵਾਲੇ ਦੋ ਘੇਰੇ ਤੇ ਪਾਉਂਦੇ ਸੀ, ਫਿਰ ਥਾਂ ਬਚਦਾ ਸੀਗਾ, ਫਿਰ ਇੰਨੀ ਕੁ ਪੱਤੀ ਪੈਂਦੀ ਸੀ ਇੱਧਰ ਇੱਕ ਪਾਸੇ, ਇੰਨੀ ਕੁ ਬਣਦੀ ਸੀਗੀ ਇੰਨੀ। ਫਿਰ ਅਸੀਂ ਇਸ ਤਰ੍ਹਾਂ ਡਿਜ਼ਾਈਨ ਬਣਾਤਾ ਦੇਖੋ। ਇੱਧਰ ਵੀ ਉਹੀ ਡਿਜ਼ਾਈਨ, ਇਸ ਪਾਸੇ ਚਾਕ ਹੈ ਤੇ ਇਸ ਪਾਸੇ ਵੀ ਉਹੀ ਡਿਜ਼ਾਈਨ ਹੈ ਦੇਖੋ। ਸੈਂਟਰ 'ਚ ਇੱਕ ਬੂਟਾ ਪਾ ਕੇ ਪਾਸੇ ਅਸੀਂ ਇਹ ਐਂ ਬਣਾਤਾ ਫਿਰ, ਤੇ ਬਣ ਕੇ ਬਹੁਤ ਹੀ ਸੋਹਣਾ ਲੱਗੂਗਾ। ਜਦੋਂ ਬਣ ਕੇ ਤਿਆਰ ਹੋ ਗਿਆ ਫਿਰ ਵੀ ਤੁਹਾਨੂੰ ਦਿਖਾਵਾਂਗੇ।
ਅਤੇ ਦੇਖੋ ਇੱਧਰ ਬਣੀ ਜਾਂਦਾ, ਦੇਖੋ ਪੂਰੀ ਸਫਾਈ ਨਾਲ ਤਿਆਰ ਹੋਈ ਜਾਂਦਾ। ਅਤੇ ਇਹਦੇ ਬਾਅਦ 'ਚ ਪਾਵਾਂਗੇ ਅਸੀਂ। ਅਤੇ ਤੁਸੀਂ ਸਾਥੋਂ ਕਰਵਾਉਣਾ ਵਰਕ ਤਾਂ ਸਾਨੂੰ ਔਡਰ ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ, ਅਤੇ ਘੱਟ ਰੇਟ 'ਚ ਤਿਆਰ ਕਰਕੇ ਦੇਵਾਂਗੇ ਅਸੀਂ, ਜਿਹੜੇ ਕੱਪੜੇ 'ਤੇ ਆਖੋਗੇ ਉਸੇ 'ਤੇ ਹੀ। ਅਤੇ ਅਸੀਂ ਪਲੇਨ ਲਿਆਵਾਂਗੇ ਕੱਪੜਾ ਅਤੇ ਫਿਰ ਉਸ 'ਤੇ ਵੀ ਵਰਕ ਕਰਾਂਗੇ। ਅਤੇ ਹਜੇ ਅਸੀਂ ਪਲੇਨ ਕੱਪੜਾ ਨਹੀਂ ਲਿਆਂਦਾ, ਉਹ ਵੀ ਲਿਆ ਕੇ ਰੱਖਾਂਗੇ ਅਤੇ ਫਿਰ ਤੁਹਾਨੂੰ ਦਿਖਾਵਾਂਗੇ ਜਿੱਦਾਂ ਅਸੀਂ ਲਿਆਂਦਾ ਉਹ ਕੱਪੜਾ। ਅਤੇ ਜਦੋਂ ਅਸੀਂ ਪੂਰਾ ਸੂਟ ਤਿਆਰ ਕਰ ਲਿਆ, ਫਿਰ ਤੁਹਾਨੂੰ ਇਹ ਦਿਖਾਵਾਂਗੇ, ਕਿਉਂਕਿ ਇਹ ਸੂਈ ਨਾਲ ਅਸੀਂ ਛਿੰਦੀ ਬੂਟੀ ਬਣਾਉਣੀ ਹੈ। ਇਹ ਵਾਲੀ ਇਹ ਵਾਲੀ ਸੂਈ ਨਾਲ ਬਣਾਉਣੀ ਹੈ ਅਤੇ ਟਾਈਮ ਲੱਗੂਗਾ। ਇਹ ਵਰਕ ਤਾਂ ਛੇਤੀ ਹੋ ਜਾਊਗਾ ਅਤੇ ਇਹ 'ਤੇ ਟਾਈਮ ਲੱਗੂਗਾ, ਠੀਕ ਹੈ। ਅਤੇ ਫਿਰ ਜਦ ਤਿਆਰ ਕਰ ਲਿਆ, ਫਿਰ ਤੁਹਾਨੂੰ ਅਸੀਂ ਦਿਖਾਵਾਂਗੇ। ਅਤੇ ਸਾਨੂੰ ਔਡਰ ਕਰੋ, ਇੱਕ ਵਾਰੀ ਸਾਥੋਂ ਕੰਮ ਕਰਵਾ ਕੇ ਦੇਖੋ। ਅਤੇ ਸਕੀਵੀ ਬਲਾਊਜ਼ ਦੇ ਔਡਰ ਦਿਓ ਸਾਨੂੰ, ਪੇਂਟ ਵਾਲੇ ਸੂਟ, ਕਢਾਈ ਵਾਲੇ ਸੂਟਾਂ ਦੇ ਔਡਰ ਦਿਓ, ਅਤੇ ਇੱਕ ਵਾਰੀ ਜ਼ਰੂਰ ਸਾਥੋਂ ਕੰਮ ਕਰਾ ਕੇ ਦੇਖੋ, ਵਧੀਆ ਕੰਮ ਕਰਕੇ ਦੇਵਾਂਗੇ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।